ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਨੁਪ੍ਰਿਆ ਤੇ ਤੁਸੀਂ ਵੇਖ ਰਹੇ ਹੋ Punjabi Bulletin. ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਆਪਣੇ ਪ੍ਰੇਮੀ ਦਾ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰਨ ਵਾਲੀ ਰੁਪਿੰਦਰ ਕੌਰ ਦੇ ਪਤੀ ਗੁਰਵਿੰਦਰ ਸਿੰਘ ਦੀ ਪੋਸਟਮਾਰਟਮ ਰਿਪੋਰਟ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪਤਨੀ ਦੇ ਵੱਲੋਂ ਗੁਰਵਿੰਦਰ ਸਿੰਘ ਦਾ ਜੋ ਹੈ ਕਤਲ ਕਰ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਹੁਣ ਵੱਡੇ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ। ਗੁਰਵਿੰਦਰ ਸਿੰਘ ਦੀ ਪੋਸਟਮਾਰਟਮ ਰਿਪੋਰਟ ਜੋ ਹੈ ਉਹ ਆ ਚੁੱਕੀ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਦੱਸਿਆ ਗਿਆ ਹੈ ਕਿ ਗੁਰਵਿੰਦਰ ਸਿੰਘ ਦੀ ਮੌਤ ਜੋ ਹੈ ਉਸ ਦਾ ਗਲਾ ਘੁੱਟਣ ਕਰਕੇ, ਉਸ ਦਾ ਸਾਹ ਜੋ ਹੈ ਰੁਕਣ ਕਰਕੇ ਜੋ ਹੈ ਉਸ ਦੀ ਮੌਤ ਹੋਈ ਹੈ। ਪਤੀ ਦੇ ਉੱਤੇ ਜਦ ਜ਼ਹਿਰ ਦਾ ਅਸਰ ਨਹੀਂ ਹੋਇਆ ਤਾਂ ਰੁਪਿੰਦਰ ਕੌਰ ਵੱਲੋਂ ਪਤੀ ਦਾ ਗਲਾ ਘੁੱਟ ਦਿੱਤਾ ਜਾਂਦਾ ਹੈ। ਪੋਸਟਮਾਰਟਮ ਤੋਂ ਇਹ ਪਤਾ ਲੱਗਿਆ ਹੈ ਕਿ ਗੁਰਵਿੰਦਰ ਦੀ ਜਾਨ ਜੋ ਹੈ ਦਮ ਘੁੱਟਣ ਕਰਕੇ ਗਈ ਹੈ। ਉਸ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਵੀ ਮਿਲੇ ਨੇ, 10 ਤੋਂ 12 ਨਿਸ਼ਾਨ ਜੋ ਹੈ ਉਸ ਦੇ ਸਰੀਰ ਤੇ ਮਿਲੇ ਨੇ। ਰੁਪਿੰਦਰ ਕੌਰ ਦੇ ਮੋਬਾਈਲ ਤੋਂ ਵੀ ਬਹੁਤ ਵੱਡਾ ਜੋ ਹੈ ਖੁਲਾਸਾ ਹੋਇਆ ਹੈ। ਰੁਪਿੰਦਰ ਕੌਰ ਦਾ ਮੋਬਾਈਲ ਫੋਰੈਂਸਿਕ ਜਾਂਚ ਦੇ ਲਈ ਭੇਜਿਆ ਗਿਆ ਸੀ, ਜਿਸ ਤੋਂ ਪਤਾ ਲੱਗਦਾ ਹੈ ਕਿ ਰੁਪਿੰਦਰ ਲਗਾਤਾਰ ਕ੍ਰਾਈਮ ਸੀਰੀਜ਼ ਦੇਖ ਰਹੀ ਸੀ। ਪੁਲਿਸ ਨੂੰ ਸ਼ੱਕ ਹੋਇਆ ਸੀ ਕਿ ਇਸ ਤਰ੍ਹਾਂ ਦੀਆਂ ਸੀਰੀਜ਼ ਦੇਖ ਕੇ ਹੀ ਇਸਨੇ ਆਪਣੇ ਪਤੀ ਦੀ ਮੌਤ ਦੀ ਜੋ ਹੈ ਪਲਾਨਿੰਗ ਕੀਤੀ ਸੀ। ਤੁਸੀਂ ਦੇਖ ਸਕਦੇ ਹੋ ਕਿਵੇਂ ਇਸ ਰੁਪਿੰਦਰ ਕੌਰ ਵੱਲੋਂ ਆਪਣੇ ਪਤੀ ਦਾ ਮਰਡਰ ਕੀਤਾ ਜਾਂਦਾ ਹੈ। ਕੱਲਾ ਕੱਲਾ ਪੁੱਤ ਮਾਪਿਆਂ ਦਾ ਉਹਨਾਂ ਤੋਂ ਖੋਹ ਲਿਆ ਜਾਂਦਾ ਹੈ ਇਸ ਔਰਤ ਦੇ ਵੱਲੋਂ। ਖਬਰ ਨੂੰ ਧਿਆਨ ਦੇ ਨਾਲ ਸੁਣਿਓ ਕਿਵੇਂ ਗੁਰਵਿੰਦਰ ਸਿੰਘ ਦੀ ਪੋਸਟਮਾਰਟਮ ਰਿਪੋਰਟ ਵਿੱਚ ਵੱਡੇ ਖੁਲਾਸੇ ਹੋਏ ਨੇ। ਜੀ ਹਾਂ, ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਫਰੀਦਕੋਟ ਇਲਾਕੇ ਦੇ ਵਿੱਚ ਪਤੀ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਦੀ ਜਾਂਚ ਕੀਤੀ ਗਈ ਤੇ ਹੁਣ ਇਸ ਨੂੰ ਲੈ ਕੇ ਜੋ ਹੈ ਵੱਡਾ ਖੁਲਾਸਾ ਹੋਇਆ ਕਿ ਜਦੋਂ ਜ਼ਹਿਰ ਦਾ ਅਸਰ ਗੁਰਵਿੰਦਰ ਤੇ ਨਹੀਂ ਹੋਇਆ ਤਾਂ ਪਤਨੀ ਨੇ ਆਪਣੇ ਬੁਆਏਫ੍ਰੈਂਡ ਦੇ ਨਾਲ ਮਿਲ ਕੇ ਪਤੀ ਦਾ ਗਲਾ ਦਬਾ ਕੇ ਹੱਤਿਆ ਕਰ ਦਿੱਤੀ। ਪੋਸਟਮਾਰਟਮ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਇਸ ਦੇ ਆਸ਼ਿਕ ਦੇ ਵੱਲੋਂ ਗਲਾ ਘੁੱਟਿਆ ਗਿਆ ਤੇ ਰੁਪਿੰਦਰ ਨੇ ਹੱਥ ਫੜ ਕੇ ਰੱਖੇ ਹੋਏ ਸਨ। ਜਦੋਂ ਤੱਕ ਗੁਰਵਿੰਦਰ ਦੇ ਸਾਹ ਨਹੀਂ ਨਿਕਲੇ, ਉਦੋਂ ਤੱਕ ਇਸਨੇ ਹੱਥ ਨਹੀਂ ਛੱਡੇ।